Punjab ਪੁਲਿਸ ਦਾ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਲਈ ਵੱਡਾ ਕਦਮ, ਮੈਪਲਸ ਐਪ ਦੇ ਨਾਲ ਕੀਤੀ ਸਾਂਝੇਦਾਰੀ। ਹਾਦਸੇ ਮਗਰੋਂ ਹਸਪਤਾਲ ਲੱਭਣਾ ਹੋਇਆ ਆਸਾਨ। ਫਰਿਸ਼ਤੇ ਲਿਖਣ ਦੇ ਉੱਪਰ ਸਾਹਮਣੇ ਆਵੇਗੀ ਹਸਪਤਾਲਾਂ ਦੀ ਲਿਸਟ। ਹਾਦਸੇ ਮਗਰੋਂ ਪੀੜਤਾਂ ਨੂੰ ਜੇਕਰ ਸਹੀ ਸਮੇਂ ਦੇ ਉੱਪਰ ਹਸਪਤਾਲ ਪਹੁੰਚਾ ਦਿੱਤਾ ਜਾਵੇ ਤਾਂ ਬਹੁਤ ਸਾਰੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ, ਪਰ ਬਹੁਤ ਸਾਰੇ ਲੋਕ ਮਦਦ ਕਰਨ ਤੋਂ ਇਸ ਲਈ ਪਾਸਾ ਵੱਟ ਲੈਂਦੇ ਨੇ ਕਿ ਹਸਪਤਾਲ ਜਾ ਕੇ ਉਹਨਾਂ ਨੂੰ ਪਰੇਸ਼ਾਨ ਹੀ ਹੋਣਾ ਪਵੇਗਾ। ਇਸੇ ਮੁਸ਼ਕਿਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਪੰਜਾਬ ਪੁਲਿਸ ਨੇ ਇੱਕ ਇਤਿਹਾਸਿਕ ਕਦਮ ਚੁੱਕਿਆ ਹੈ। ਫਰਿਸ਼ਤੇ ਯੋਜਨਾ ਦੇ ਤਹਿਤ ਤੁਰੰਤ ਇਲਾਜ ਮੁਹੱਈਆ ਕਰਵਾਉਣ ਵਾਲੇ ਨਜ਼ਦੀਕੀ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਦੀ ਲਿਸਟ ਅਤੇ ਉੱਥੇ ਜਾਣ ਦਾ ਰਸਤਾ ਹੁਣ ਤੁਹਾਨੂੰ ਮੈਪਲਸ ਐਪ ਦੇ ਜ਼ਰੀਏ ਤੁਰੰਤ ਮਿਲ ਜਾਵੇਗਾ। ਪੰਜਾਬ ਪੁਲਿਸ ਨੇ ਮੈਪਲਸ ਐਪ ਦੇ ਨਾਲ ਸਾਂਝੇਦਾਰੀ ਕੀਤੀ ਹੈ। ਇਸ ਐਪ ਦੇ ਉੱਪਰ ਫਰਿਸ਼ਤੇ ਲਿਖਦੇ ਸਾਰ ਹੀ ਤੁਰੰਤ ਜਿੱਥੇ ਹਾਦਸਾ ਹੋਇਆ ਹੈ ਉਸ ਜਗ੍ਹਾ ਤੋਂ ਸਭ ਤੋਂ ਨਜ਼ਦੀਕ ਹਸਪਤਾਲਾਂ ਦੀ ਸੂਚੀ ਸਾਹਮਣੇ ਆ ਜਾਵੇਗੀ। ਹਸਪਤਾਲ ਦੇ ਨਾਮ ਦੇ ਉੱਪਰ ਕਲਿੱਕ ਕਰਦੇ ਸਾਰ ਹੀ ਉੱਥੇ ਪਹੁੰਚਣ ਦਾ ਰਸਤਾ ਫੋਨ ਦੇ ਉੱਪਰ ਆਉਣਾ ਸ਼ੁਰੂ ਹੋ ਜਾਵੇਗਾ। ਹਸਪਤਾਲ ਪਹੁੰਚਣ ਮਗਰੋਂ ਤੁਰੰਤ ਬਿਨਾਂ ਕਿਸੇ ਸਵਾਲ ਜਵਾਬ ਦੇ ਇਲਾਜ ਮੁਹੱਈਆ ਕਰਵਾਇਆ ਜਾਵੇਗਾ, ਜਿਸ ਨਾਲ ਸਮਾਂ ਰਹਿੰਦਿਆਂ ਜਾਨਾਂ ਵੀ ਬਚ ਪਾਉਣਗੀਆਂ ਅਤੇ ਆਮ ਲੋਕਾਂ ਨੂੰ ਮਦਦ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਵੀ ਨਹੀਂ ਕਰਨਾ ਪਵੇਗਾ। ਫਰਿਸ਼ਤੇ ਸਕੀਮ ਦੇ ਵਿੱਚ ਦੋ ਸੌ ਅਠੱਤੀ ਪ੍ਰਾਈਵੇਟ ਅਤੇ ਇੱਕ ਸੌ ਛਿਆਲੀ ਸਰਕਾਰੀ ਹਸਪਤਾਲ ਸ਼ਾਮਿਲ ਕੀਤੇ ਗਏ ਨੇ, ਜਿੱਥੇ ਹਾਦਸੇ ਦੀ ਸਥਿਤੀ ਦੇ ਵਿੱਚ ਤੁਰੰਤ ਅਤੇ ਬਿਨਾਂ ਕਿਸੇ ਸ਼ਰਤ ਦੇ ਇਲਾਜ ਮੁਹੱਈਆ ਕਰਵਾਇਆ ਜਾ ਰਿਹਾ ਹੈ। ਪੰਜਾਬ ਪੁਲਿਸ ਦੇ ਇਸ ਕਦਮ ਦੇ ਨਾਲ ਬਹੁਤ ਸਾਰੇ ਘਰਾਂ ਦੇ ਚਿਰਾਗ ਬੁਝਣ ਤੋਂ ਬਚ ਜਾਣਗੇ ਅਤੇ ਲੋਕਾਂ ਦੀਆਂ ਜ਼ਿੰਦਗੀਆਂ ਖੁਸ਼ਹਾਲ ਰਹਿਣਗੀਆਂ। ਪੁਲਿਸ ਨੇ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਹੈ, ਹੁਣ ਵਾਰੀ ਤੁਹਾਡੀ ਹੈ। ਜੇਕਰ ਕੋਈ ਵੀ ਮੁਸੀਬਤ ਦੇ ਵਿੱਚ ਦਿਖੇ ਤਾਂ ਉਸ ਦੀ ਮਦਦ ਜ਼ਰੂਰ ਕਰਿਓ।